ਕੀ ਪੂਰਾ ਮਾਮਲਾ ਹੈਗਾ ਜਿਹੜਾ ਅੱਜ ਤੁਹਾਡੇ ਵੱਲੋਂ ਦਰਜ ਕਰਵਾਇਆ ਗਿਆ? ਉਹਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਕਿ ਧਮਕੀਆਂ ਵੀ ਤੁਹਾਨੂੰ ਦਿੱਤੀਆਂ ਗਈਆਂ ਸੀ।
ਬਿਲਕੁਲ, ਜਿਹੜਾ ਫੋਨ ਆਇਆ ਸੀ, ਉਹਦੇ ਬਾਰੇ ਮੈਂ ਪਹਿਲਾਂ ਵੀ ਦੱਸਤਾ ਸੀ ਵੀ ਆਹ ਸਾਈਪਰਸ ਦਾ ਨੰਬਰ ਹੈ। ਇਹ ਫੋਨ ਆਇਆ, ਕਹਿੰਦੇ ਜੀ ਫਿਰ ਤੁਸੀਂ ਆਪਦਾ ਵੇਖ ਲਿਓ ਵੀ ਕੱਲ੍ਹ ਨੂੰ ਕੋਈ ਹੋਰ ਵੀ ਨੁਕਸਾਨ ਹੋ ਸਕਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਆਪਦਾ ਜ਼ੋਰ ਲਾ ਲਓ ਨੁਕਸਾਨ ਵਾਲਾ। ਫਿਰ ਉਹ ਫਰਜ਼ ਬਣਦਾ ਸੀ, ਕਿਉਂਕਿ ਮੈਂ ਇੱਕ ਦਿਨ ਚੰਡੀਗੜ੍ਹ ਚਲਾ ਗਿਆ, ਸੇਮ ਡੇ ਰਾਤ ਨੂੰ ਲੇਟ ਆਇਆ। ਅਗਲੇ ਦਿਨ ਫਿਰ ਕੰਪਲੇਂਟ ਦਰਜ ਕੀਤੀ, ਕੰਪਲੇਂਟ ਤੋਂ ਉਹਦੇ 'ਤੇ ਕਾਰਵਾਈ ਹੋਈ, FIR launch ਹੋਈ।
ਤੇ ਸਰ, ਇਹ ਕਿਸ ਤਰ੍ਹਾਂ ਦਾ ਮਤਲਬ ਕਿ ਬੰਦਾ ਹੈਗਾ ਸੀ ਜਿਹਨੇ ਤੁਹਾਨੂੰ ਕਾਲ ਕੀਤੀ ਹੈ ਕਿ?
ਤੇ ਮੈਂ ਇਸ ਬਾਰੇ ਨਹੀਂ ਜਾਣਦਾ ਕੌਣ ਸੀ, ਮੈਨੂੰ ਤਾਂ ਰੈਂਡਮ ਕਾਲ ਆਈ, ਮੈਂ ਫੋਨ ਉਠਾਇਆ, ਮੈਂ ਵਾਪਸ ਆਈ ਜਾਂਦਾ ਸੀ ਪਿੰਡਾਂ 'ਚ, ਤੇ ਮੈਂ ਜਦ ਸੈਂਟਰ ਹੀ ਕਰਿਆ, ਜਦੋਂ ਜਲਾਲਾਬਾਦ ਫੋਨ ਆਇਆ ਵੀ ਮੈਂ ਫਲਾਣਾ ਸਿੰਘ ਬੋਲ ਰਿਹਾ। ਮੈਂ ਕਿਹਾ ਜੀ ਬੋਲੋ। ਕਹਿੰਦੇ MLA ਸਾਹਿਬ ਨਾਲ ਗੱਲ ਕਰਨੀ। ਮੈਂ ਕਿਹਾ ਜੀ। ਕਹਿੰਦੇ ਤੁਹਾਡੇ ਲਈ ਬੜੀ ਚੰਗੀ ਆਫਰ ਹੈ, ਤੁਸੀਂ ਆਪਦੀ ਪਾਰਟੀ ਛੱਡੋ, BJP 'ਚ ਆਓ, ਤੁਹਾਨੂੰ 20-25 ਕਰੋੜ ਰੁਪਈਆ ਵੀ ਦਿਆਂਗੇ, ਨਾਲ ਜਿਹੜਾ ਮਰਦਾ ਮਨ। ਮੈਂ ਕਿਹਾ ਤੁਸੀਂ ਗਲਤ ਨੰਬਰ ਲਾ ਲਿਆ, ਇਹ ਵਿਕਾਉਣ ਵਾਲਾ ਹੈ ਨਹੀਂ, ਤੁਸੀਂ ਹੋਰ ਕਿਸੇ ਨਾਲ ਗੱਲ ਕਰੋ। ਕਹਿੰਦੇ ਬਾਕੀ ਤੁਹਾਡੀ ਮਰਜ਼ੀ, ਕੱਲ੍ਹ ਨੂੰ ਫਿਰ ਤੁਹਾਡਾ ਨੁਕਸਾਨ ਹੋ ਜੇ। ਮੈਂ ਕੋਈ ਜਦੋਂ ਹੋਊਗਾ ਵੇਖੀ ਜੂਗੀ, ਕੋਈ ਗੱਲ ਨਹੀਂ।
ਸਰ, ਉਸ ਤੋਂ ਬਾਅਦ ਕੋਈ ਦੁਬਾਰਾ ਕਾਲ ਨਹੀਂ ਆਈ?
ਨਹੀਂ, ਮੈਨੂੰ ਉਸ ਤੋਂ ਬਾਅਦ ਕੋਈ
ਸਰ, ਇਹ ਕਿਹੜੀ ਕਾਲ ਸੀਗੀ? ਇਹ WhatsApp?
Normal, normal.
Normal call ਸੀ?
Yes, yes.
Normal. ਤੇ ਸਰ, ਇਹਦੀ ਕੋਈ ਰਿਕਾਰਡਿੰਗ ਵਗੈਰਾ ਵੀ
ਨਹੀਂ, ਰਿਕਾਰਡਿੰਗ ਮੇਰੇ ਫੋਨ 'ਚ ਹੈ ਨਹੀਂ, ਇਹ ਫੋਨ 'ਚ ਰਿਕਾਰਡਿੰਗ ਹੁੰਦੀ ਨਹੀਂ, ਸੋ ਮੇਰੇ ਫੋਨ 'ਚ ਰਿਕਾਰਡਿੰਗ ਹੈ ਨਹੀਂ।
ਫਰਦਰ ਸਰ, ਹੁਣ ਅੱਗੇ ਫਿਰ ਕੀ ਹੈ?
ਇਹਦੇ ਬਾਰੇ ਜੋ ਹੁਣ ਬਾਕੀ ਡਿਪਾਰਟਮੈਂਟ ਕਾਰਵਾਈ ਕਰੇਗਾ।
ਜੀ, ਪਤਾ ਲੱਗਿਆ ਵਿਜੀਲੈਂਸ ਨੂੰ ਵੀ ਜਾਂਚ ਸੌਂਪ ਦਿੱਤੀ ਗਈ ਹੈ ਮਾਮਲੇ ਦੀ।
ਨਾ, ਦੇਖੋ ਉਹਦੇ ਬਾਰੇ ਹੁਣ ਕੀ ਡਿਪਾਰਟਮੈਂਟ ਕਰਦਾ।
ਤੁਸੀਂ ਆਪਣੇ ਪੱਧਰ ਤੇ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਵੇਖੋ, ਜਿੰਨਾ ਮਰਜ਼ੀ BJP ਜ਼ੋਰ ਲਾ ਲਵੇ, ਪਰ ਆਮ ਆਦਮੀ ਪਾਰਟੀ ਮੈਨੂੰ ਨਹੀਂ ਲੱਗਦਾ ਇਹਨਾਂ ਤੋਂ ਟੁੱਟ ਪਾਊਗੀ। ਜਿਹੜਾ ਕੋਈ ਜਮਾ ਹੱਦ ਕਰ ਦੇਵੇ ਬੰਦਾ, ਉਹਦੇ ਤੇ ਕੁਝ ਕਹਿ ਨਹੀਂ ਸਕਦੇ। ਪਰ ਆਮ ਆਦਮੀ ਪਾਰਟੀ ਲੋਕਾਂ ਨੇ ਬਹੁਤ ਪਿਆਰ ਬਖਸ਼ਿਆ, ਸੋ ਉਹਨਾਂ ਦੇ ਪਿਆਰ ਤੇ ਉਹਨਾਂ ਦੇ ਲਈ ਬਿਲਕੁਲ ਹਮੇਸ਼ਾ ਕੰਮ ਕਰਦਾ।
Thank you. ਇਹ ਕੀ ਮਾਮਲਾ ਹੈਗਾ ਜੀ? ਦੱਸਿਆ ਜਾ ਰਿਹਾ ਕਿ ਵਿਧਾਇਕ ਦੇ ਵੱਲੋਂ ਇੱਕ FIR ਦਰਜ ਕਰਵਾਈ ਗਈ ਹੈ ਸਰ।
MLA ਸਾਹਿਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਮਾਨਯੋਗ SSP ਸਾਹਿਬ ਨੂੰ ਵੀ ਉਹਨਾਂ ਨੂੰ ਪਾਰਟੀ ਚੇਂਜ ਕਰਨ ਲਈ ਲਾਲਚ ਦਿੱਤਾ ਗਿਆ ਅਤੇ ਧਮਕੀਆਂ ਦਿੱਤੀਆਂ ਗਈਆਂ, ਅਗਰ ਵੀ ਤੁਸੀਂ ਨਹੀਂ ਕੋਈ ਕਰੋਗੇ ਕਾਰਵਾਈ ਤਾਂ ਫਿਰ ਤੁਹਾਨੂੰ ਇਹਦੇ ਨਤੀਜੇ ਦੇਖਣੇ ਪੈਣਗੇ। ਇਹਦੇ ਸੰਬੰਧ ਵਿੱਚ FIR lodge ਕੀਤੀ ਗਈ ਹੈ ਤੇ ਕਿਉਂਕਿ ਆਪਣਾ MLA ਸਾਹਿਬ ਪਬਲਿਕ ਸਰਵੈਂਟ ਨੇ ਤੇ ਉਹ ਜੇ ਕੋਈ ਪੈਸੇ ਆਫਰ ਕਰਦਾ ਕੋਈ ਕਿਸੇ ਨੂੰ ਤਾਂ ਉਹ ਕਰਪਸ਼ਨ ਦੀ ਜ਼ੱਦ ਨੂੰ ਪੂਰਾ ਕਰਦਾ। ਇਸ ਕਰਕੇ ਕਰਪਸ਼ਨ ਐਕਟ ਦੀ ਧਾਰਾਵਾਂ ਦੇ ਵਿੱਚ FIR lodge ਕੀਤੀ ਗਈ ਹੈ ਤੇ ਨਾਲ ਥ੍ਰੈਟਨਿੰਗ, ਡਰਾਇਆ ਗਿਆ ਵੀ ਜੇ ਇਹ FIR lodge ਕਰਕੇ 48 ਨੰਬਰ FIR ਹੈ, ਥਾਣਾ ਸਿਟੀ ਜਲਾਲਾਬਾਦ ਤੇ under section 7A, 12 PC, Prevention of Corruption Act ਤੇ 506 ਥ੍ਰੈਟਨਿੰਗ ਹੋ ਗਈ, 120 ਵੀ ਕਿਸੇ ਦੀ ਹੋਰ ਇਨਵੋਲਵਮੈਂਟ, ਤੇ ਇਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਹੈ।
ਇਹ ਸਰ ਕਿਹਦੇ ਖਿਲਾਫ ਦਰਜ ਹੋਈ ਹੈ ਜੀ?
ਇਹ ਕੋਈ ਸੇਵਕ ਸਿੰਘ ਨਾਂ ਦਾ ਕੋਈ ਬੰਦਾ ਬੋਲਦਾ ਸੀ। ਉਹਨਾਂ ਨਾਲ ਜਦੋਂ ਗੱਲ ਕਰ ਰਿਹਾ ਸੀ, ਆਪਣਾ ਨਾਂ ਉਹਨੇ ਸੇਵਕ ਸਿੰਘ ਦੱਸਿਆ।
ਤੇ ਜਿਹੜੀ ਕਾਲ ਸੀਗੀ, ਉਹ WhatsApp ਕਾਲ ਸੀ, ਬਾਹਰੋਂ ਆਈ ਤੇ ਦਾ ਨੰਬਰ ਵਿੱਚ FIR 'ਚ ਮੈਂਸ਼ਨ ਹੈ। ਇਹ ਅਸੀਂ FIR lodge ਕਰਕੇ ਇਹ ਅਸੀਂ ਡਾਇਰੈਕਟਰ ਬਿਊਰੋ ਆਫ ਜਿਹੜੇ ਹੈਗੇ ਨੇ ਵਿਜੀਲੈਂਸ ਦੇ, ਉਹਨਾਂ ਨੂੰ ਭੇਜ ਦਿੱਤੀ ਗਈ ਹੈ ਇਨਵੈਸਟੀਗੇਸ਼ਨ ਲਈ।
ਇਹ ਸਰ ਕਿੰਨਾ ਨੰਬਰ ਮੁਕੱਦਮਾ ਹੈ ਜੀ?
ਇਹ 48 ਨੰਬਰ ਮੁਕੱਦਮਾ ਜੀ।
ਥਾਣਾ?
ਥਾਣਾ ਸਿਟੀ ਜਲਾਲਾਬਾਦ।
ਜੀ ਸਰ।